ਅੱਜ ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ, ਤੈਨੂੰ ਦੋ ਚਾਰ ਕਿਸੇ ਨੇ ਪੈਸੇ ਦੇ ਤੇ ਤਾਂ ਤੂੰ ਆਪਣੇ ਆਪ ਨੂੰ ਚਮਾਰਾਂ ਤੋਂ ਵੱਡਾ ਸਮਝਣ ਲੱਗ ਪਿਆ। ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਜਿੱਦਣ ਪੰਜਾਬ ਦੇ ਹੱਦ ਦੇ ਵਿੱਚ ਅੰਦਰ ਉਹ ਆ ਗਿਆ, ਜੇ ਕਿਤੇ ਸਾਨੂੰ ਦੱਸ ਕੇ ਆ ਗਿਆ ਤਾਂ ਪਹਿਲੀ ਜੁੱਤੀ ਸਾਡੀ ਹੋਵੇਗੀ, ਉਹ ਵੀ ਜੁੱਤੀ ਜਿਹੜੇ ਚਮਾਰ ਚੰਮ ਲਾਹ ਲਾ ਕੇ ਲੋਕਾਂ ਤੋਂ ਚੰਮਾਂ ਚੰਮ ਤੋਂ ਜੁੱਤੀ ਬਣਾਉਂਦੇ, ਅਸੀਂ ਉਹ ਚਮਾਰ ਹਾਂ। ਉਸ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਉਹ ਕਹਿੰਦਾ ਕਿ ਪਿੰਡ ਦੇ ਬਾਅਦ ਪਿੰਡ ਦੇ ਬਾਹਰ ਚਮਾਰ ਨੂੰ ਕੁੱਤਾ ਨਹੀਂ ਪੁੱਛਦਾ। ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਚਮਾਰ ਵਸੇ ਹੋਏ ਹਨ। ਜੇ ਚਮਾਰਾਂ ਦਾ ਪ੍ਰੋਗਰਾਮ ਦੇਖਣਾ ਤਾਂ ਜਲੰਧਰ ਵਿਖੇ ਆ ਕੇ ਦੇਖ ਲਵੇ, ਜੇ ਚਮਾਰਾਂ ਦਾ ਪ੍ਰੋਗਰਾਮ ਦੇਖਣਾ ਯੂਕੇ ਵਿੱਚ ਜਾ ਕੇ ਦੇਖ ਲਵੇ। ਉਸ ਬੰਦੇ ਨੂੰ ਇਹ ਗੱਲ ਕਹਿਣ ਲੱਗੇ ਸ਼ਰਮ ਨਹੀਂ ਆਈ ਵੀ ਜੇ ਤੈਨੂੰ ਅੱਜ ਪੰਜਾਬ ਤੋਂ ਬਾਹਰ ਜਾਂ ਇੰਡੀਆ ਤੋਂ ਬਾਹਰ ਕਿਸੇ ਨੇ ਬੁਲਾਇਆ ਤਾਂ ਚਮਾਰਾਂ ਨੇ ਬੁਲਾਇਆ ਸੀ। ਇੱਕ ਉਹਨੂੰ ਹੋਰ ਗੱਲ ਦੱਸ ਦਈਏ ਕਿ ਉਹਨੇ ਇੱਕ ਵੀਡੀਓ ਪਾ ਕੇ ਆਪਣੇ ਆਪ ਨੂੰ ਮਾਫੀ ਮੰਗ ਲਈ, ਪਰ ਸਮਾਜ ਇਸ ਤਰ੍ਹਾਂ ਮਾਫ ਨਹੀਂ ਕਰੇਗਾ। ਜੇ ਉਸਨੇ ਉਸਨੇ ਮਾਫੀ ਮੰਗਣੀ ਆ ਤਾਂ ਘੱਟੋ ਘੱਟ ਇੱਕ ਹਫਤਾ ਜਿਸ ਚਮਾਰ ਦੀ ਉਹਨੇ ਗੱਲ ਕੀਤੀ ਉਹਦੇ ਦਰ ਤੇ ਆ ਕੇ, ਉਹਦੇ ਜਨਮ ਸਥਾਨ ਦੇ ਉੱਪਰ ਆ ਕੇ ਮਾਫੀ ਮੰਗੇ, ਉੱਥੇ ਆ ਕੇ ਜੋੜਿਆਂ ਦੀ ਸੇਵਾ ਕਰੇ, ਫਿਰ ਉਹਨੂੰ ਸਮਾਜ ਮਾਫੀ ਮਾਫ ਕਰੇਗਾ, ਨਹੀਂ ਤਾਂ ਨਹੀਂ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਇੱਕ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਦੇਖ ਰਹੇ ਸਾਂ ਕਿ ਇੱਕ ਅਖੌਤੀ ਪ੍ਰਧਾਨ ਆਪਣੇ ਆਪ ਨੂੰ ਜੋ ਕਹਿੰਦਾ ਮੈਂ ਵਰਲਡ ਦੇ ਵਿੱਚ ਇੱਕ ਸੈਕਟਰੀ ਲੱਗਾ ਹੋਇਆ ਹਾਂ, ਉਸ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਉਹ ਕਹਿੰਦਾ ਕਿ ਪਿੰਡ ਦੇ ਬਾਅਦ ਪਿੰਡ ਦੇ ਬਾਹਰ ਚਮਾਰ ਨੂੰ ਕੁੱਤਾ ਨਹੀਂ ਪੁੱਛਦਾ। ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਰਲਡ ਦੇ ਕੋਨੇ-ਕੋਨੇ ਦੇ ਵਿੱਚ ਚਮਾਰ ਵਸੇ ਹੋਏ ਹਨ। ਜੇ ਚਮਾਰਾਂ ਦਾ ਪ੍ਰੋਗਰਾਮ ਦੇਖਣਾ ਤਾਂ ਜਲੰਧਰ ਵਿਖੇ ਆ ਕੇ ਦੇਖ ਲਵੇ, ਜੇ ਚਮਾਰਾਂ ਦਾ ਪ੍ਰੋਗਰਾਮ ਦੇਖਣਾ ਯੂਕੇ ਵਿੱਚ ਜਾ ਕੇ ਦੇਖ ਲਵੇ। ਉਸ ਬੰਦੇ ਨੂੰ ਇਹ ਗੱਲ ਕਹਿਣ ਲੱਗੇ ਸ਼ਰਮ ਨਹੀਂ ਆਈ ਵੀ ਜੇ ਤੈਨੂੰ ਅੱਜ ਪੰਜਾਬ ਤੋਂ ਬਾਹਰ ਜਾਂ ਇੰਡੀਆ ਤੋਂ ਬਾਹਰ ਕਿਸੇ ਨੇ ਬੁਲਾਇਆ ਤਾਂ ਚਮਾਰਾਂ ਨੇ ਬੁਲਾਇਆ ਸੀ। ਅੱਜ ਤੂੰ ਆਪਣੇ ਆਪ ਨੂੰ ਪਤਾ ਨਹੀਂ ਕੀ, ਤੈਨੂੰ ਦੋ ਚਾਰ ਕਿਸੇ ਨੇ ਪੈਸੇ ਦੇ ਤੇ ਤਾਂ ਤੂੰ ਆਪਣੇ ਆਪ ਨੂੰ ਚਮਾਰਾਂ ਤੋਂ ਵੱਡਾ ਸਮਝਣ ਲੱਗ ਪਿਆ। ਅਸੀਂ ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਜਿੱਦਣ ਪੰਜਾਬ ਦੇ ਹੱਦ ਦੇ ਵਿੱਚ ਅੰਦਰ ਉਹ ਆ ਗਿਆ, ਜੇ ਕਿਤੇ ਸਾਨੂੰ ਦੱਸ ਕੇ ਆ ਗਿਆ ਤਾਂ ਪਹਿਲੀ ਜੁੱਤੀ ਸਾਡੀ ਹੋਵੇਗੀ, ਉਹ ਵੀ ਜੁੱਤੀ ਜਿਹੜੇ ਚਮਾਰ ਚੰਮ ਲਾਹ ਲਾ ਕੇ ਲੋਕਾਂ ਤੋਂ ਚੰਮਾਂ ਚੰਮ ਤੋਂ ਜੁੱਤੀ ਬਣਾਉਂਦੇ, ਅਸੀਂ ਉਹ ਚਮਾਰ ਹਾਂ। ਇਹ ਹਲੇ ਸਾਨੂੰ ਜਾਣਦਾ ਨਹੀਂ। ਤੂੰ Rajratna Ambedkar ਇਹ ਗੱਲ ਕਹਿ ਕਿੱਦਾਂ ਗਿਆ? ਜੇ ਗੱਲ ਕਰੀਏ, ਕਹਿੰਦਾ ਜੀ ਚਮਾਰ ਨੂੰ ਪਿੰਡ ਤੋਂ ਬਾਹਰ ਨਹੀਂ ਪੁੱਛਦਾ। ਗੱਲ ਸੁਣੋ, ਜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਾਣੀ ਦੇ ਵਿੱਚ ਨਾ ਕਹਿੰਦੇ ਕਹਿ ਰਵਿਦਾਸ ਖਲਾ ਚਮਾਰਾ, ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਵੱਡੇ ਤਾਂ ਨਹੀਂ ਹੋ ਗਏ। ਤੂੰ ਅੱਜ ਦਾ ਜੰਮਿਆ ਬਾਣੀ ਨੂੰ ਚੈਲੰਜ ਕਰਦਾ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਛੇ ਸੌ ਸੰਤਾਲੀ ਸਾਲ ਪਹਿਲਾਂ ਬਾਣੀ ਦੇ ਵਿੱਚ ਲਿਖ ਦਿੱਤਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਚਮਾਰ ਕੌਮ ਦੇ ਮੁੱਖ ਹਨ। ਅਸੀਂ ਆਪਣੇ ਵੱਲੋਂ, ਰਵਿਦਾਸੀਆ ਸਮਾਜ ਦੇ ਵੱਲੋਂ ਉਸ ਨੂੰ ਚੇਤਾਵਨੀ ਦਿੰਦੇ ਹਾਂ, ਜੇ ਅੱਗੇ ਤੋਂ ਇਸ ਤਰ੍ਹਾਂ ਦਾ ਤੂੰ ਕਿਤੇ ਲਫ਼ਜ਼ ਵੀ ਬੋਲ ਗਿਆ ਜਾਂ ਪੰਜਾਬ ਦੀ ਹੱਦ ਦੇ ਅੰਦਰ ਆ ਗਿਆ ਤਾਂ ਤੈਨੂੰ ਚਮਾਰ ਆਪਣੀ ਕੌਮ ਦੱਸੇਗੀ ਵੀ ਤੂੰ ਕੀ ਕਹਿ ਗਿਆ।
ਅਸੀਂ ਆਪਣੇ ਵੱਲੋਂ ਦੇਖੋ, ਇੱਕ ਗੱਲ ਹੋਰ ਦੱਸਦੇ ਹਾਂ, ਜੇ ਅਸੀਂ ਹੋਰ ਕਿਸੇ ਕਾਸਟ ਦੇ ਵਿੱਚ ਪੈਦਾ ਹੁੰਦੇ ਜਾਂ ਸਮਝ ਲਓ ਬੁੱਧ ਧਰਮ ਦੇ ਵਿੱਚ ਪੈਦਾ ਹੁੰਦੇ ਜਾਂ ਕ੍ਰਿਸਚਨ ਧਰਮ ਦੇ ਵਿੱਚ ਪੈਦਾ ਹੁੰਦੇ, ਉਹ ਪਰਮੇਸ਼ਵਰ, ਉਸ ਰੱਬ, ਉਹ ਸਾਨੂੰ ਪਹਿਲਾਂ ਹੀ ਉਸ ਧਰਮ ਦੇ ਵਿੱਚ ਉਸ ਉਸ ਨੂੰ ਪ੍ਰਮੋਸ਼ਨ ਕਰਨ ਦੇ ਵਿੱਚ ਉਸ ਧਰਮ ਦੇ ਵਿੱਚ ਭੇਜਦਾ। ਜੇ ਸਾਨੂੰ ਅੱਜ ਸਾਨੂੰ ਫ- ਫਖਰ ਆ, ਅਸੀਂ ਚਮਾਰ ਆ, ਸਾਨੂੰ ਇਹ ਆਪਣੇ ਆਪ ਤੇ ਫਖਰ ਆ। ਅਸੀਂ ਇਸ ਫਖਰ ਦੇ ਨਾਲ ਕਹਿੰਦੇ ਆ ਅਸੀਂ ਅਸੀਂ ਚਮਾਰ ਆ। ਅਸੀਂ ਪਿੱਛੇ ਰਵਿਦਾਸੀਆਂ ਲਿਖਾਉਂਦੇ ਆ, ਇਸ ਕਰਕੇ ਲਿਖਾਉਂਦੇ ਆ ਕਿ ਸਾਨੂੰ ਆਪਣੀ ਆਪਣੀ ਕੌਮ ਤੇ, ਆਪਣੇ ਕਾਸਟ ਤੇ, ਸਾਨੂੰ ਸਾਡਾ ਧਰਮ ਰਵਿਦਾਸੀਆ, ਸਾਡੀ ਕਾਸਟ ਚਮਾਰ ਹੈ। ਇਹ ਅਸੀਂ ਅੱਜ ਵੀ ਕਹਿੰਦੇ ਆ, ਪਹਿਲਾਂ ਵੀ ਫਖਰ ਨਾਲ ਕਹਿੰਦੇ ਆ। ਔਰ ਜੇ ਨਹੀਂ ਹਲੇ ਉਸ ਨੂੰ ਯਕੀਨ ਤਾਂ ਕਿਤੇ ਪੰਜਾਬ 'ਚ ਆ ਕੇ ਦੇਖ ਲਵੇ ਚਮਾਰਾਂ ਦੀ ਉਹ ਉਹ ਜਿਹੜੀ ਪਦਵੀ ਹੈ। ਇੱਥੇ ਵੱਡੇ ਵੱਡੇ ਲੀਡਰ ਮੋਦੀ ਵਰਗੇ ਆ ਕੇ ਇੱਥੇ ਚਮਾਰਾਂ ਦੇ ਚਰਨਾਂ ਦੇ ਵਿੱਚ ਹੋ ਗਏ, ਉਹ ਕਿਹੜੀ ਖੇਤ ਦੀ ਮੂਲੀ ਹੈ ਜੀ? ਅਸੀਂ ਇੱਥੇ ਇੱਕ ਵਾਰੀ ਫਿਰ ਉਹਨੂੰ ਚੇਤਾਵਨੀ ਦਿੰਦੇ ਆ ਕਿ ਚਮਾਰਾਂ ਦੇ ਬਾਰੇ ਕਹਿਣਾ ਉਹਦੇ ਲਈ ਬੜਾ ਵੱਡਾ ਪਾਪ ਹੋਵੇਗਾ। ਅੱਗੇ ਤੋਂ ਇਹ ਗੱਲ ਗਲਤੀ ਨਾ ਕਰ ਲਵੇ, ਨਾ ਪੰਜਾਬ ਦੇ ਵਿੱਚ ਵੜ ਜਾਵੇ। ਇੱਕ ਉਹਨੂੰ ਹੋਰ ਗੱਲ ਦੱਸ ਦਈਏ ਕਿ ਉਹਨੇ ਇੱਕ ਵੀਡੀਓ ਪਾ ਕੇ ਆਪਣੇ ਆਪ ਨੂੰ ਮਾਫੀ ਮੰਗ ਲਈ, ਪਰ ਸਮਾਜ ਇਸ ਤਰ੍ਹਾਂ ਮਾਫ ਨਹੀਂ ਕਰੇਗਾ। ਜੇ ਉਸਨੇ ਉਸਨੇ ਮਾਫੀ ਮੰਗਣੀ ਆ ਤਾਂ ਘੱਟੋ ਘੱਟ ਇੱਕ ਹਫਤਾ ਜਿਸ ਚਮਾਰ ਦੀ ਉਹਨੇ ਗੱਲ ਕੀਤੀ, ਉਹਦੇ ਦਰ ਤੇ ਆ ਕੇ, ਉਹਦੇ ਜਨਮ ਸਥਾਨ ਦੇ ਉੱਪਰ ਆ ਕੇ ਮਾਫੀ ਮੰਗੇ, ਉੱਥੇ ਆ ਕੇ ਜੋੜਿਆਂ ਦੀ ਸੇਵਾ ਕਰੇ, ਫਿਰ ਉਹਨੂੰ ਸਮਾਜ ਮਾਫੀ ਮਾਫ ਕਰੇਗਾ, ਨਹੀਂ ਤਾਂ ਨਹੀਂ। ਹਮੇਸ਼ਾ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਵੀ ਜਿਨ ਵੀ ਗਲਤੀ ਕੀਤੀ, ਸਤਿਗੁਰੂ ਰਵਿਦਾਸ ਜਨਮ ਸਥਾਨ, ਜੋ ਆਪਣੇ ਆਪ ਨੂੰ ਕਹਿ ਗਏ ਕਹਿ ਰਵਿਦਾਸ ਖਿਲਾ ਚਮਾਰਾ, ਉਸ ਦੇ ਦਰ ਤੇ ਆ ਕੇ ਮਾਫੀ ਮੰਗੇ, ਸੱਤ ਦਿਨ ਆ ਕੇ ਜੋੜਿਆਂ ਦੀ ਸੇਵਾ ਕਰੇ, ਫਿਰ ਉਸ ਨੂੰ ਸਮਾਜ ਮਾਫ ਕਰੇਗਾ, ਨਹੀਂ ਤਾਂ ਕਦੇ ਵੀ ਨਹੀਂ, ਇਹ ਗਲਤੀ ਦੀ ਉਹਨੂੰ ਮਾਫੀ ਨਹੀਂ ਮਿਲੇਗੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।